ਪਹਿਲਾਂ ਪੰਡਾਲ ਵਿੱਚ ਬੈਠੀ ਸਾਰੀ ਸਾਧ ਸੰਗਤ ਜੀ ਨੂੰ ਦਿਲ ਤੋਂ ਸਤਿਕਾਰ ਹੈ ਜੀ। ਆਪਾਂ ਅੱਜ ਵਿਦੇਸ਼ ਦੀ ਧਰਤੀ ਵਿੱਚ ਸਤਿਗੁਰੂ ਰਵਿਦਾਸ ਜੀ ਮਹਾਰਾਜ ਜੀ ਦੇ ਜਨਮ ਦਿਨ ਨੂੰ ਸਮਰਪਿਤ ਜਾਏ ਕੇ ਲਈ ਸੰਤ ਸੰਮੇਲਨ ਜਿਹੜਾ ਕਰਵਾ ਰਹੇ ਆ, ਇਸ ਪ੍ਰੋਗਰਾਮ ਦੀ ਸਭ ਤੋਂ ਪਹਿਲਾਂ ਆਪ ਜੀ ਨੂੰ ਬਹੁਤ ਬਹੁਤ ਮੁਬਾਰਕਬਾਦ। ਆਪਣੇ ਧਰਮ ਦੇ ਜਿਹੜੇ ਜੈਕਾਰੇ ਆ, ਉਹ ਲਾਉਣੇ ਬਹੁਤ ਜ਼ਰੂਰੀ ਆ। ਉਹਨਾਂ ਦੀ ਜਿਹੜੀ ਦਿੱਤਾ ਹੋਇਆ ਮਿਸ਼ਨ ਜਾਂ ਦਿੱਤੇ ਹੋਏ ਜਿਹੜੇ ਚਿੰਨ੍ਹ, ਉਹਨੂੰ ਸੰਭਾਲ ਕੇ ਰੱਖਣਾ ਸਾਡੀ ਜ਼ਿੰਮੇਵਾਰੀ ਆ। ਸਾਧ ਸੰਗਤ ਜੀ, ਜਿਨ੍ਹਾਂ ਭਰਾਵਾਂ ਨੂੰ ਆਵਾਜ਼ ਸੁਣਦੀ ਆ ਮੇਰੀ, ਤੇ ਆਪਾਂ ਜ਼ਰੂਰ ਇਕਾਗਰਤਾ ਬਣਾਉਣੀ ਆ, ਦੋ ਮਿੰਟ ਆਪਾਂ ਗੱਲ ਕਰਨੀ ਆ, ਸਾਰਿਆਂ ਨੇ ਜ਼ਰੂਰ ਧਿਆਨ ਦੇਣਾ। ਸੋ ਆਪਣੀ ਜਿਹੜੀ ਧਰਮ ਦੀ ਜਿਹੜੀ ਆ ਪਹਿਲੀ ਨਿਸ਼ਾਨੀ ਰਵਿਦਾਸੀਆ ਧਰਮ ਦੀ ਤੇ ਵਾਲਮੀਕਨ ਧਰਮ ਦੀ, ਉਹ ਇੱਕ ਆ ਜੈ ਗੁਰਦੇਵ ਤੇ ਦੂਸਰੀ ਆ ਜੈ ਵਾਲਮੀਕੀ। ਤੇ ਇਹਦਾ ਜਵਾਬ ਅਸੀਂ ਜਿਹੜਾ ਵਾ ਉਹ ਬਣਦਾ ਜ਼ਰੂਰ ਦੇਣਾ। ਸਭ ਤੋਂ ਪਹਿਲਾਂ ਆਓ ਆਪਾਂ ਰਸਨਾ ਕਰੀਏ ਪਵਿੱਤਰ। ਜੋ ਬੋਲੇ ਸੋ ਨਿਰਭੈ, ਜੋ ਬੋਲੇ ਸੋ ਨਿਰਭੈ। ਜੈ ਵਾਲਮੀਕੀ, ਜੈ ਗੁਰਦੇਵ। ਸੋ ਭਗਵਾਨ ਵਾਲਮੀਕੀ ਬ੍ਰਹਮ ਗਿਆਨ ਜਾਗਰਤੀ ਸੰਸਥਾ ਵੱਲੋਂ ਦਾਸ ਜਨਰਲ ਸਕੱਤਰ ਦੀ ਜਿਹੜੀ ਹੈ ਸੇਵਾ ਨਿਭਾ ਰਿਹਾ। ਸਾਡੇ ਪ੍ਰਧਾਨ ਸਾਹਿਬ ਸਤਪਾਲ ਹੰਸ ਜੀ, ਉਹ ਵੀ ਇੱਥੇ ਮੌਜੂਦ ਆ। ਅਸੀਂ ਭਗਵਾਨ ਵਾਲਮੀਕੀ ਬ੍ਰਹਮ ਗਿਆਨ ਜਾਗਰਤੀ ਸੰਸਥਾ ਵੱਲੋਂ ਅਤੇ ਸ੍ਰੀ ਗੁਰੂ ਰਵਿਦਾਸ ਸਭਾ ਵੱਲੋਂ ਸੰਤਾਂ ਮਹਾਂਪੁਰਸ਼ਾਂ ਨੂੰ ਜੀ ਆਇਆਂ ਕਹਿੰਦੇ ਆ, ਸਤਿਕਾਰ ਭੇਜਦੇ ਆ, ਕਿਉਂਕਿ ਮਹਾਰਾਜ ਜਦੋਂ ਇੱਥੋਂ ਆਉਂਦੇ ਆ, ਇੱਥੇ ਆਉਂਦੇ ਆ ਤੇ ਸਾਨੂੰ ਬਹੁਤ ਖੁਸ਼ੀ ਹੁੰਦੀ ਆ, ਕਿਉਂਕਿ ਸਾਧ ਸੰਗਤ ਜੀ, ਕੌਮਾਂ ਉਹ ਹੀ ਤਰੱਕੀ ਕਰਦੀਆਂ ਜਿਹੜੀਆਂ ਆਪਣੇ ਲੀਡਰ ਨੂੰ ਲੀਡਰ ਸਮਝਦੀਆਂ ਅਤੇ ਸੰਤਾਂ ਨੂੰ ਸੰਤ ਸਮਝਦੀਆਂ ਅਤੇ ਆਪਣੇ ਰੱਬ ਨੂੰ ਭਗਵਾਨ ਨੂੰ, ਗੁਰੂ ਨੂੰ ਗੁਰੂ ਸਮਝਦੀਆਂ। ਜਿਹੜੀਆਂ ਕੌਮਾਂ ਇਹਨਾਂ ਤੋਂ ਕਿਨਾਰਾ ਕਰ ਲੈਂਦੀਆਂ, ਉਹ ਕੌਮਾਂ ਕਦੇ ਤਰੱਕੀ ਨਹੀਂ ਕਰ ਸਕਦੀਆਂ। ਮੇਰੇ ਤੋਂ ਪਹਿਲਾਂ ਵੀ ਦਵਿੰਦਰ ਜੀ ਇੱਕ ਸ਼ਬਦ ਗਾਉਂਦੇ ਸੀ ਨਾ ਵੀ ਜੇ ਪੰਖ ਹੋਣ ਤਾਂ ਮੈਂ ਗੁਰਾਂ ਨੂੰ ਮਿਲਾਂ ਜਾਂ ਗੁਰਾਂ ਕੋਲ ਜਾਵਾਂ, ਇਦਾਂ ਦਾ ਕਰਕੇ ਹਨਾ। ਪਰ ਅੱਜ ਆਪਣੇ ਵਿੱਚ ਰੱਬ ਬੈਠਾ, ਖੰਭ ਤੁਹਾਨੂੰ ਪਰਮਾਤਮਾ ਨੇ ਦਿੱਤੇ ਆ, ਸਾਕਸ਼ਾਤ ਰੱਬ ਵਾ, ਇਹਨਾਂ ਦੇ ਤੁਸੀਂ ਦਰਸ਼ਨ ਕਰੋ ਜੀ। ਗੁਰੂ ਰਵਿਦਾਸ ਜੀ ਮਹਾਰਾਜ ਕੀ ਜੈ। ਅੱਜ ਮਹਾਂਪੁਰਸ਼ ਸਾਡੇ ਵਿੱਚ ਬਿਰਾਜਮਾਨ ਨੇ। ਭਗਵਾਨ ਵਾਲਮੀਕ ਜੀ ਮਹਾਰਾਜ ਦੀ ਕਿਰਪਾ ਨਾਲ, ਗੁਰੂ ਰਵਿਦਾਸ ਜੀ ਮਹਾਰਾਜ ਦੀ ਕਿਰਪਾ ਨਾਲ, ਬਾਬਾ ਸਾਹਿਬ ਜੀ ਦੀ ਅਥਾਹ ਕੁਰਬਾਨੀ, ਅੱਜ ਅਸੀਂ ਦੁਬਈ ਦੀ ਧਰਤੀ ਤੇ ਆਪਣੇ ਮਹਾਂਪੁਰਸ਼ਾਂ ਦੇ ਜਿਹੜੇ ਆ ਗੁਰਪੁਰਬ ਮਨਾ ਰਹੇ ਆ, ਜਨਮ ਦਿਨ ਮਨਾ ਰਹੇ ਆ। ਕਦੇ ਸਮਾਂ ਸੀ ਅਸੀਂ ਇੰਡੀਆ ਵਿੱਚ ਵੀ ਇੰਨੇ ਵਧੀਆ ਲੈਵਲ ਤੇ ਨਹੀਂ ਮਨਾ ਸਕਦੇ ਸੀ। ਅੱਜ ਉਹਨਾਂ ਮਹਾਂਪੁਰਸ਼ਾਂ ਨੇ ਸਾਡੇ ਤੇ ਕਿਰਪਾ ਕੀਤੀ ਆ ਤੇ ਅਸੀਂ ਆਪਣੇ ਇੱਥੇ ਦਿਨ ਤਿਉਹਾਰ ਮਨਾਉਂਦੇ ਆ।
ਇਸ ਪ੍ਰੋਗਰਾਮ ਕਰਨ ਵਿੱਚ ਪੈਂਤੀ ਚਾਲੀ ਹਜ਼ਾਰ ਦਰਾਮ ਤਕਰੀਬਨ ਲੱਗ ਜਾਂਦਾ। ਮਹਾਂਪੁਰਸ਼ਾਂ ਨੇ ਆਉਣਾ ਹੁੰਦਾ ਸਾਰਿਆਂ ਨੇ। ਇਹ ਪ੍ਰੋਗਰਾਮ ਕਰਦੇ ਪਤਾ ਕਿਉਂ ਆਪਾਂ? ਤਾਂ ਕਿ ਸਾਡੀ ਕੌਮ ਦੇ ਵਿੱਚ ਅਵੇਅਰਨੈਸ ਆ ਸਕੇ, ਸਾਡੀ ਕੌਮ ਨੂੰ ਪਤਾ ਲੱਗ ਸਕੇ ਸਾਡੇ ਇਤਿਹਾਸ ਬਾਰੇ, ਸਾਡੇ ਸਮਾਜ ਬਾਰੇ, ਸਾਡੇ ਜਿਹੜੇ ਆ ਮਹਾਂਪੁਰਸ਼ਾਂ ਦੀਆਂ ਕੀਤੀਆਂ ਹੋਈਆਂ ਕੁਰਬਾਨੀਆਂ ਬਾਰੇ। ਸਾਧ ਸੰਗਤ ਜੀ, ਜੇਕਰ ਆਪਾਂ ਇੱਥੋਂ ਕੁਝ ਸਿੱਖ ਕੇ ਨਾ ਗਏ, ਫਿਰ ਪ੍ਰੋਗਰਾਮ ਵਿੱਚ ਆਉਣ ਦਾ ਕੋਈ ਫਾਇਦਾ ਨਹੀਂ। ਅੱਜ ਸਮੇਂ ਦੀ ਲੋੜ ਆ। ਸਭ ਤੋਂ ਪਹਿਲਾਂ ਆਪਣੇ ਘਰਾਂ ਦੇ ਵਿੱਚੋਂ ਅੰਧ ਵਿਸ਼ਵਾਸ ਦਾ ਵਰਕਾ ਪੱਟ ਦਿਓ, ਕਿਉਂਕਿ ਗੁਰੂ ਰਵਿਦਾਸ ਜੀ ਮਹਾਰਾਜ ਤੋਂ ਵੱਡਾ ਹੋਰ ਕੋਈ ਗੁਰੂ ਨਹੀਂ, ਭਗਵਾਨ ਵਾਲਮੀਕੀ ਮਹਾਰਾਜ ਤੋਂ ਵੱਡਾ ਕੋਈ ਭਗਵਾਨ ਨਹੀਂ, ਤੇ ਬਾਬਾ ਸਾਹਿਬ ਅੰਬੇਡਕਰ ਸਾਹਿਬ ਤੋਂ ਵੱਡਾ ਕੋਈ ਵਿਦਵਾਨ ਨਹੀਂ। ਫਿਰ ਅਸੀਂ ਕਿਉਂ ਅੰਧ ਵਿਸ਼ਵਾਸਾਂ ਵਿੱਚ ਫਸੇ ਹੋਏ ਆ? ਸਾਨੂੰ ਕਿਤੇ ਜਾਣ ਦੀ ਲੋੜ ਨਹੀਂ। ਸਾਡੇ ਡੇਰੇ ਜਿਹੜੇ ਆ, ਸਾਡੇ ਮਹਾਂਪੁਰਸ਼ ਬੈਠੇ ਆ, ਸਾਡੇ ਸਾਰੇ ਮਸਲੇ ਹੱਲ ਕਰ ਸਕਦੇ ਆ। ਦੂਸਰੇ ਨੰਬਰ ਤੇ ਅੱਜ ਸਮੇਂ ਦੀ ਲੋੜ ਆ ਕਿ ਨਸ਼ਾ, ਨਸ਼ੇ ਦੀ ਦਲਦਲ ਵਿੱਚ ਅਸੀਂ ਇੰਨਾ ਜ਼ਿਆਦਾ ਫਸ ਚੁੱਕੇ ਆ ਕਿ ਜਿਹਦਾ ਮੰਦਾ ਹਾਲ ਆ, ਨਿੱਤ ਆਪਾਂ ਨਵੀਆਂ ਜਿਹੜੀਆਂ ਖਬਰਾਂ ਸੁਣਦੇ ਆ। ਸਾਧ ਸੰਗਤ ਜੀ, ਇੱਥੇ ਤੁਸੀਂ ਜਿੰਨੇ ਵੀ ਭਰਾ ਬੈਠੇ ਹੋ, ਮਹਾਰਾਜ ਦੀ ਹਜ਼ੂਰੀ ਵਿੱਚ ਮੈਂ ਗੱਲ ਕਹਿ ਰਿਹਾ, ਜੇ ਤੁਸੀਂ ਨਸ਼ੇ ਕਰਦੇ ਹੋ ਤੇ ਅੱਜ ਤੋਂ ਬਾਅਦ ਨਸ਼ਾ ਕਰਨਾ ਬੰਦ ਕਰੋ। ਤਾਂ ਹੀ ਫਾਇਦਾ ਨਾ ਮਹਾਰਾਜ ਹੁਣਾਂ ਦੇ ਕੋਲ ਆਉਣ ਦਾ, ਤਾਂ ਹੀ ਆਪਾਂ ਸੰਗਤ ਕਰਦੇ ਆ ਨਾ। ਜੇ ਅਸੀਂ ਪੈਸਾ ਕਮਾਉਂਦੇ ਆ ਤੇ ਪੈਸਾ ਕਮਾ ਕੇ ਜੇ ਗਲਤ ਕੰਮ ਕਰਦੇ ਆ ਤੇ ਉਹਦੇ ਕੋਈ ਫਾਇਦਾ ਨਹੀਂ। ਬੜੀ ਮੁਸ਼ਕਲ ਨਾਲ ਆਪਾਂ ਇੱਥੇ ਗੁਜ਼ਾਰੇ ਕਰਦੇ ਆ। ਨਸ਼ਿਆਂ ਦਾ ਕੋਹੜ ਕੱਢ ਦਿਓ, ਅੰਧ ਵਿਸ਼ਵਾਸ ਦਾ ਵਰਕਾ ਪੱਟ ਦਿਓ, ਆਪਣੇ ਬੱਚਿਆਂ ਨੂੰ ਪੜ੍ਹਾ ਲਓ, ਫਿਰ ਤੁਹਾਡੀ ਤਰੱਕੀ ਕੋਈ ਨਹੀਂ ਰੋਕ ਸਕਦਾ। ਇਹ ਗੱਲ ਯਾਦ ਰੱਖਿਓ। ਸਾਧ ਸੰਗਤ ਜੀ, ਭਗਵਾਨ ਵਾਲਮੀਕ ਜੀ ਮਹਾਰਾਜ, ਗੁਰੂ ਰਵਿਦਾਸ ਜੀ ਮਹਾਰਾਜ, ਗੁਰੂ ਰਵਿਦਾਸ ਜੀ ਮਹਾਰਾਜ ਦੇ ਜੋ ਸ਼ਲੋਕ ਪੜ੍ਹਦੇ ਆ, ਕ੍ਰਾਂਤੀਕਾਰੀ ਸੋਚ ਉਹਨਾਂ ਦੀ। ਮੱਥੇ ਟੇਕਣ ਨਾਲ ਮਸਲਾ ਹੱਲ ਨਹੀਂ ਹੋਣਾ। ਮਸਲਾ ਹੱਲ ਹੋਣਾ ਜਿੱਦਣ ਅਸੀਂ ਪੜ੍ਹ ਲਿਖ ਕੇ ਆਪਦੇ ਬਿਜ਼ਨਸ ਕਰ ਲਏ, ਬਾਬਾ ਸਾਹਿਬ ਅੰਬੇਡਕਰ ਸਾਹਿਬ ਨੂੰ ਆਪਣੇ ਮਨ, ਦਿਲ, ਦਿਮਾਗ 'ਚ ਵਸਾ ਲਿਆ, ਤਾਂ ਜਾ ਕੇ ਸਾਡੇ ਮਸਲੇ ਹੱਲ ਹੋਣੇ ਆ। ਤੇ ਸਤਿਗੁਰੂ ਰਵਿਦਾਸ ਜੀ ਮਹਾਰਾਜ ਦਾ ਜੇ ਆਪਾਂ ਹਿਸਟਰੀ ਤੇ ਗੱਲ ਕਰੀਏ, ਮਹਾਰਾਜ ਨੂੰ ਬੈਠੇ ਆ ਤੇ ਉਹਨਾਂ ਦੀ ਪੜ੍ਹ ਕੇ ਦੇਖ ਲਿਓ, ਜਿਹੜੇ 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 ਜਿਹੜਿਆਂ ਦੇ ਨਾਲ ਉਹਨਾਂ ਦੀ ਟੱਕਰ ਹੋਈ ਆ, ਕਿੰਨੀ ਕ੍ਰਾਂਤੀਕਾਰੀ ਸੀ, ਕਿੱਦਾਂ ਦੀ ਸੋਚ ਸਮਝ ਰੱਖਦੇ ਸੀ, ਕਿੱਦਾਂ ਦਾ ਆਪਣਾ ਜੁੱਸਾ ਰੱਖਦੇ ਸੀਗੇ। ਕ੍ਰਾਂਤੀਕਾਰੀ ਮਹਾਂਪੁਰਸ਼ ਸੀਗੇ ਸ਼੍ਰੀ ਗੁਰੂ ਰਵਿਦਾਸ ਜੀ ਮਹਾਰਾਜ। ਉਹਨਾਂ ਤੋਂ ਬਾਅਦ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਸਾਹਿਬ ਵੀ ਉਹ ਪੜ੍ਹਨ ਦੀ ਗੱਲ ਕਰਦੇ ਆ, ਜੁੜਨ ਦੀ ਗੱਲ ਕਰਦੇ ਆ, ਲੜਨ ਦੀ ਗੱਲ ਕਰਦੇ ਆ। ਤੇ ਅੱਜ ਦਾ ਸਮਾਂ ਪਹਿਲਾਂ ਨਾਲੋਂ ਬਹੁਤ ਬਦਲਾਅ ਦੇ ਵਿੱਚ ਹੈਗਾ। ਪਹਿਲਾਂ ਸਮਾਂ ਸੀ ਲੋਕ ਗਰੀਬ ਸੀ, ਗਰੀਬ ਸੀ ਤੇ ਗਰੀਬੀ ਨਾਲ ਅਨਪੜ੍ਹ ਵੀ ਰਹਿ ਗਏ, ਪਰ ਅੱਜ ਨਾ ਆਪਾਂ ਗਰੀਬ ਆ ਤੇ ਨਾ ਅੱਜ ਅਨਪੜ੍ਹ ਆ। ਜੇ ਅੱਜ ਆਪਾਂ ਲੋਕਾਂ ਤੋਂ ਪਿੱਛੇ ਰਹਿ ਗਏ ਤਾਂ ਫਿਰ ਇਦਾਂ ਦਾ ਸਮਾਂ ਦੁਬਾਰਾ ਨਹੀਂ ਆਉਣਾ ਕਿ ਅਸੀਂ ਰਲ ਜਾਈਏ। ਇੱਕੀਵੀਂ ਸਦੀ ਚੱਲਦੀ ਆ। ਸਾਧ ਸੰਗਤ ਜੀ, ਆਪਣੇ ਮਿਸ਼ਨ ਲਈ ਕੰਮ ਕਰੋ। ਮਿਸ਼ਨ ਕੀ ਆ? ਜਿਹੜਾ ਸਾਡਾ ਧਰਮ ਆ, ਜਿਹੜੇ ਸਾਡੇ ਮਹਾਂਪੁਰਸ਼ ਆ, ਉਹਨਾਂ ਦੇ ਦਿੱਤੇ ਗ੍ਰੰਥ ਪੜ੍ਹੋ। ਆਪਣੇ ਮਹਾਂਪੁਰਸ਼ਾਂ ਤੋਂ ਇਲਾਵਾ ਹੋਰਨਾਂ ਵੱਲ ਧਿਆਨ ਤੇ ਦੇਵੋ, ਪਰ ਸੀਰੀਅਸ ਹੋ ਕੇ ਨਹੀਂ। ਸੀਰੀਅਸ ਤੁਸੀਂ ਆਪਣੇ ਧਰਮ ਨੂੰ ਲਵੋ ਤਾਂ ਤੁਸੀਂ ਅੱਗੇ ਆ ਸਕਦੇ ਹੋ। ਸਾਨੂੰ ਆਪਣੇ ਮਹਾਂਪੁਰਸ਼ਾਂ ਦੀ ਜਿਹੜੀ ਦਿੱਤੀ ਹੋਈ ਕੁਰਬਾਨੀ ਆ, ਉਹਨੂੰ ਹਮੇਸ਼ਾ ਯਾਦ ਰੱਖਣਾ ਚਾਹੀਦਾ। ਸਾਧ ਸੰਗਤ ਜੀ, ਅੱਜ ਸਮੇਂ ਦੀ ਜਿਹੜੀ ਲੋੜ ਆ ਉਹ ਇਹ ਆ ਕਿ ਸਾਡੇ ਘਰਾਂ ਵਿੱਚ ਲਿਟਰੇਚਰ ਜਿਹੜਾ ਜਿੱਥੇ ਦੂਸਰਿਆਂ ਦਾ, ਉੱਥੇ ਨਾਲ ਨਾਲ ਲਿਟਰੇਚਰ ਜਿਹੜਾ ਉਹ ਸਾਡਾ ਵੀ ਹੋਣਾ ਚਾਹੀਦਾ। ਸਾਧ ਸੰਗਤ ਜੀ, ਸ਼੍ਰੀ ਗੁਰੂ ਰਵਿਦਾਸ ਜੀ ਮਹਾਰਾਜ, ਭਗਵਾਨ ਵਾਲਮੀਕ ਜੀ ਮਹਾਰਾਜ, ਇਹਨਾਂ ਦੀ ਜਦੋਂ ਬਾਣੀ ਪੜ੍ਹਦੇ ਆ, ਸਵੱਛ ਰੂਪ ਦਾਰੋ ਬਾਇਓ, ਪਾਂਡਵੋਂ ਕੇ ਜਗ ਮੈਂ ਸੰਖ ਬਜਾਇਓ। ਜੇ ਮੈਂ ਕਿਤੇ ਗਲਤ ਨਾ ਹੋਵਾਂ, ਸ਼ਲੋਕ ਸ਼ਾਇਦ ਹੋ ਸਕਦਾ ਗਲਤ ਬੋਲਤਾ ਹੋਵੇ, ਕਿਉਂਕਿ ਮੈਂ ਦਾਸ ਪ੍ਰਚਾਰਕ ਨਹੀਂ ਕੋਈ। ਉਹਨਾਂ ਨੇ ਵੀ ਭਗਵਾਨ ਵਾਲਮੀਕ ਜੀ ਮਹਾਰਾਜ ਦੀ ਉਪਮਾ ਕੀਤੀ ਆ, ਹੋਰ ਵੀ ਬੜੇ ਸ਼ਲੋਕ ਆ। ਤੇ ਸਾਡੇ ਵਿੱਚ ਬਹੁਤ ਵਾਰੀ ਇਹ ਕਨਫਿਊਜ਼ਨ ਰਹਿੰਦੀ ਆ ਵੀ ਸ਼ਾਇਦ ਰਵਿਦਾਸੀ ਅਲੱਗ ਵਾ ਤੇ ਵਾਲਮੀਕੀ ਅਲੱਗ ਵਾ। ਇਦਾਂ ਦੀ ਕੋਈ ਗੱਲ ਨਹੀਂ। ਜਿੱਥੇ ਸਾਡਾ ਫਰਜ਼ ਬਣਦਾ ਗੁਰੂ ਰਵਿਦਾਸ ਜੀ ਮਹਾਰਾਜ ਦਾ ਸਤਿਕਾਰ ਕਰਨਾ, ਜਿੱਥੇ ਸਾਡਾ ਫਰਜ਼ ਬਣਦਾ ਭਗਵਾਨ ਵਾਲਮੀਕ ਜੀ ਮਹਾਰਾਜ ਜੀ ਦਾ ਪ੍ਰਚਾਰ ਕਰਨਾ, ਉੱਥੇ ਸਾਨੂੰ ਇਹ ਦਿਮਾਗ ਦੇ ਵਿੱਚ ਗੱਲ ਰੱਖਣੀ ਚਾਹੀਦੀ ਹੈ ਦੋਨੇ ਹਸਤੀਆਂ ਸਾਡੇ ਲਈ ਇੱਕ ਹੀ ਆ। ਕਈ ਵਾਰੀ ਆਪਾਂ ਗੱਲਬਾਤ ਜਨਰਲ ਗੱਲ ਕਰਦੇ ਆ ਤੇ ਉਹਦੇ ਵਿੱਚ ਇਦਾਂ ਦੀ ਕਰ ਲੈਂਦੇ ਆ ਗੱਲ। ਆ ਦੇਖੋ, ਕਮੇਟੀਆਂ ਵੀ ਸਾਡੀਆਂ ਦੋਨੇ ਖੜੀਆਂ, ਵਾਲਮੀਕੀ ਸੰਸਥਾ ਵੀ ਤੇ ਸ਼੍ਰੀ ਗੁਰੂ ਰਵਿਦਾਸ ਸੰਸਥਾ ਵੀ। ਸਾਡੇ ਵਿੱਚ ਇਦਾਂ ਦੀ ਕੋਈ ਗੱਲ ਨਹੀਂ, ਸਾਡੇ ਮਹਾਂਪੁਰਸ਼ਾਂ ਦੀ ਵਿਚਾਰਧਾਰਾ ਵਿੱਚ ਇਦਾਂ ਦੀ ਕੋਈ ਗੱਲ ਨਹੀਂ। ਬਾਬਾ ਸਾਹਿਬ ਅੰਬੇਡਕਰ ਉਹ ਐਸਸੀਆਂ ਲਈ ਕਿੰਨਾ ਕੁਝ ਕਰਕੇ ਗਏ। ਇਸ ਕਰਕੇ ਸਾਨੂੰ ਰਲ ਮਿਲ ਕੇ ਪਿਆਰ ਨਾਲ ਰਹਿਣਾ ਚਾਹੀਦਾ, ਤਾਂ ਹੀ ਆਪਾਂ ਆਪਣੇ ਆਪ ਨੂੰ ਅੱਗੇ ਲਿਜਾ ਸਕਦੇ ਹਾਂ। ਮੂਲ ਨਿਵਾਸੀ ਦੇਸ਼ ਦੇ ਅਸੀਂ ਮੁੱਢ ਤੋਂ ਪੱਕੇ, ਮੂਲ ਨਿਵਾਸੀ ਦੇਸ਼ ਦੇ ਅਸੀਂ ਮੁੱਢ ਤੋਂ ਪੱਕੇ। ਉਹ ਵਾਲਮੀਕ ਰਵਿਦਾਸੀਓ ਤੁਸੀਂ ਹੋ ਜਾਓ ਇਕੱਠੇ, ਰਵਿਦਾਸੀਓ ਤੁਸੀਂ ਹੋ ਜਾਓ ਇਕੱਠੇ। ਆਪਾਂ ਪਹਿਲਾਂ ਤੋਂ ਵੀ ਲੈ ਕੇ, ਕਿਉਂਕਿ ਜੇ ਆਪਾਂ ਗੱਲ ਕਰੀਏ ਅੱਜ ਸਿੱਖ ਧਰਮ ਦੀ, ਤੇ ਸਿੱਖ ਧਰਮ ਨੂੰ ਲਗਭਗ ਚੱਲਦੀ ਨੂੰ ਛੇ ਸੌ ਸਾਲ ਹੋਇਆ, ਇਦਾਂ ਹੀ ਆ ਜੀ। ਉਸ ਤੋਂ ਬਾਅਦ ਗੱਲ ਕਰੀਏ ਆਪਾਂ ਹਿੰਦੂ ਧਰਮ ਦੀ ਤੇ ਉਹਨਾਂ ਨੂੰ ਪੰਦਰਾਂ ਸੌ ਸਾਲ। ਉਸ ਤੋਂ ਪਹਿਲਾਂ ਗੱਲ ਕਰੀਏ ਆਪਾਂ ਉਸ ਤੋਂ ਪਹਿਲਾਂ ਗੱਲ ਕਰੀਏ ਤੇ ਉਹ ਮੁਸਲਮਾਨ ਧਰਮ ਜਿਹਨੂੰ ਕਿ ਲਗਭਗ ਤਿੰਨ ਹਜ਼ਾਰ ਸਾਲ ਹੋਇਆ। ਉਸ ਤੋਂ ਪਹਿਲਾਂ ਕ੍ਰਿਸਚਨ ਧਰਮ ਜਿਹਨੂੰ ਲਗਭਗ ਪੰਜ ਹਜ਼ਾਰ ਸਾਲ ਹੋਇਆ। ਉਸ ਤੋਂ ਪਹਿਲਾਂ ਬੁੱਧ ਧਰਮ ਸੀ। ਤੇ ਬੁੱਧ ਧਰਮ ਤੋਂ ਪਹਿਲਾਂ ਕੀ ਸੀ? ਆਪਾਂ ਪੜ੍ਹਦੇ ਹਾਂ ਨਾ ਕਿਤਾਬਾਂ ਵਿੱਚ ਆਦਿ ਮਾਨਵ ਆਦੀਵਾਸੀ। ਉਹ ਆਦੀਵਾਸੀ ਆਪਾਂ ਨੂੰ ਵੀ ਕਹਿੰਦੇ ਸੀਗੇ। ਉਹ ਕੌਣ ਸੀ ਲੋਕ? ਆਪਣੇ ਲੋਕ ਸੀਗੇ ਆਦੀਵਾਸੀ, ਜਿਨ੍ਹਾਂ ਤੋਂ ਬਾਅਦ ਵਿੱਚ ਕੌਮਾਂ, ਧਰਮ, ਇਹ ਉਹ ਸਾਰਾ ਕੁਝ ਬਣ ਗਿਆ। ਇਸ ਦੇਸ਼ ਦੇ ਅਸਲੀ ਸ਼ਾਸਕ ਐਸਸੀ ਲੋਕ, ਜਿਹੜੇ ਆਦੀਵਾਸੀ ਲੋਕ ਆ, ਅਸੀਂ ਸਾਰੇ ਇੱਕ ਵਾਂ। ਅਸੀਂ ਅੱਜ ਆਪਣੀਆਂ ਸੰਸਥਾ ਵੱਖਰੀ ਕਿਉਂ ਬਣਾਈ ਜਾਂ ਵੱਖਰੀ ਗੱਲ ਕਿਉਂ ਕਰਦੇ ਆ? ਕਿਉਂਕਿ ਸਮੇਂ ਦੀ ਇਹ ਲੋੜ ਆ। ਜਿੱਥੇ ਲੋਕ ਬਾਕੀ ਮਹਾਂਪੁਰਸ਼ਾਂ ਬਾਰੇ ਜਾਣਦੇ ਆ, ਉੱਥੇ ਗੁਰੂ ਰਵਿਦਾਸ ਜੀ ਮਹਾਰਾਜ ਬਾਰੇ ਅਤੇ ਭਗਵਾਨ ਵਾਲਮੀਕ ਜੀ ਮਹਾਰਾਜ ਬਾਰੇ ਬਹੁਤ ਘੱਟ ਜਾਣਦੇ ਆ। ਅਸੀਂ ਆਪਣੇ ਲੋਕਾਂ ਨੂੰ ਆਪਣੇ ਰਹਿਬਰਾਂ ਦੇ ਬਾਰੇ ਦੱਸਣ ਲਈ ਇਹ ਸੰਸਥਾਵਾਂ ਬਣਾਈਆਂ। ਅਸੀਂ ਆਪਣੀ ਕਮਿਊਨਿਟੀ ਨੂੰ ਅਵੇਅਰਨੈਸ ਕਰਨ ਵਾਸਤੇ ਇਹ ਸੰਸਥਾਵਾਂ ਬਣਾਈਆਂ। ਆਓ ਰਲ ਮਿਲ ਕੇ ਆਪਣੇ ਮਹਾਂਪੁਰਸ਼ਾਂ ਦਾ ਦਿਲੋਂ ਸਤਿਕਾਰ ਕਰਿਆ ਕਰੀਏ, ਉਸ ਬਾਣੀ ਨੂੰ ਪੜ੍ਹਿਆ ਕਰੀਏ ਜਿਹੜੀ ਬਾਣੀ ਨੇ ਤੁਹਾਨੂੰ ਪਾਰ ਲਾਉਣਾ। ਤੇ ਦਾਸ ਫਿਰ ਤੋਂ ਦੁਬਾਰਾ ਤੋਂ ਭਗਵਾਨ ਵਾਲਮੀਕੀ ਬ੍ਰਹਮ ਗਿਆਨ ਜਾਗਰਤੀ ਸੰਸਥਾ ਵੱਲੋਂ ਮਹਾਂਪੁਰਸ਼ਾਂ ਨੂੰ ਸਤਿਕਾਰ ਭੇਜਦਾ। ਜੀ ਆਇਆਂ ਨੂੰ। ਇਦਾਂ ਹੀ ਤੁਸੀਂ ਚੜ੍ਹਦੀ ਕਲਾ ਵਿੱਚ ਰਹੋ, ਪ੍ਰਮਾਤਮਾ ਤੁਹਾਡੀ ਲੰਬੀ ਉਮਰ ਕਰੋ ਕਰੇ ਅਤੇ ਸੰਗਤਾਂ ਇਦਾਂ ਜੁੜ ਮਿਲ ਕੇ ਤੁਹਾਡੇ ਦਰਸ਼ਨ ਦੀਦਾਰੇ ਜਿਹੜੇ ਆ ਉਹ ਕਰਦੀਆਂ ਰਹਿਣ। ਸੋ ਸਾਧ ਸੰਗਤ ਜੀ, ਆਓ ਰਲ ਮਿਲ ਕੇ ਆਪਾਂ ਸਮੇਂ ਦੀ ਜਿਹੜੀ ਆ ਨਿਆਕਤ ਨੂੰ ਸਮਝ ਕੇ, ਸਮਾਂ ਬੜਾ ਘੱਟ ਆ, ਮੈਂ ਬਸ ਦੋ ਗੱਲਾਂ ਕਰਨਾ ਤੁਹਾਡੇ ਨਾਲ, ਉਹਨੂੰ ਪੱਲੇ ਬੰਨ੍ਹ ਲਿਓ, ਜੁੜੇ ਰਹੋ ਹਮੇਸ਼ਾ।
ਕਿਉਂ ਮੁੱਕੜ ਮਾਰੀ ਬੈਠਾ ਏ, ਉੱਠ ਦਲਿਤ ਭਰਾਵਾ ਚੱਜ ਕਰ ਲਾ। ਕਿਉਂ ਮੁੱਕੜ ਮਾਰੀ ਬੈਠਾ ਏ, ਉੱਠ ਦਲਿਤ ਭਰਾਵਾ ਚੱਜ ਕਰ ਲਾ। ਕੰਮ ਤੈਨੂੰ ਹੀ ਕਰਨਾ ਪੈਣਾ ਏ, ਭਾਵੇਂ ਕੱਲ ਕਰ ਲਾ ਭਾਵੇਂ ਅੱਜ ਕਰ ਲਾ। ਤੂੰ ਸੋਚਦਾ ਪੀਰ ਪੈਗੰਬਰ ਹੀ, ਤੂੰ ਕਹਿਣਾ ਪੀਰ ਪੈਗੰਬਰ ਹੀ, ਤੇਰੀ ਆ ਕੇ ਕਿਸਮਤ ਬਦਲਣਗੇ। ਤੇਰਾ ਭੀਮ ਰਾਓ ਬਿਨਾਂ ਸਰਨਾ ਨਹੀਂ, ਜਿੱਥੇ ਦਿਲ ਕਰਦਾ ਨੱਠ ਭੱਜ ਕਰ ਲਾ। ਕੰਮ ਤੈਨੂੰ ਹੀ ਕਰਨਾ ਪੈਣਾ ਏ, ਭਾਵੇਂ ਕੱਲ ਕਰ ਲਾ ਭਾਵੇਂ ਭਾਵੇਂ ਕੱਲ ਕਰ ਲਾ ਭਾਵੇਂ ਅੱਜ ਕਰ ਲਾ। ਜੋ ਕਰਨਾ ਸੀ ਉਹ ਕੀਤਾ ਨਹੀਂ, ਜੋ ਕਰਨਾ ਸੀ ਉਹ ਕੀਤਾ ਨਹੀਂ, ਜੋ ਕੀਤਾ ਏ ਕਿਸੇ ਕੰਮ ਦਾ ਨਹੀਂ। ਤੂੰ ਵੀ ਬੰਦਿਆਂ ਵਰਗਾ ਬੰਦਾ ਹੈ, ਕਿਸੇ ਮੋੜ ਤੇ ਬਹਿ ਕੇ ਜੱਜ ਕਰ ਲਾ। ਕੰਮ ਤੈਨੂੰ ਹੀ ਕਰਨਾ ਪੈਣਾ ਏ, ਭਾਵੇਂ ਕੱਲ ਕਰ ਲਾ ਭਾਵੇਂ ਭਾਵੇਂ ਕੱਲ ਕਰ ਲਾ ਭਾਵੇਂ ਅੱਜ ਕਰ ਲਾ। ਡੇਰਾ ਸੱਚਖੰਡ ਬੱਲਾ ਤੇ ਉਹਦੀਆਂ ਕਿਆ ਹੀ ਗੱਲਾਂ। ਬਹੁਤ ਸੋਹਣਾ ਡੇਰਾ ਬਣਿਆ ਹੋਇਆ। ਮੈਂ ਡੇਰੇ ਤੇ ਤਿੰਨ ਚਾਰ ਵਾਰੀ ਗਿਆ, ਇਸ ਵਾਰ ਛੁੱਟੀ ਗਿਆ ਸੀ ਨਾ, ਤੇ ਨਹਿਰ ਦੇ ਕਿਨਾਰੇ ਤੇ ਡੇਰਾ ਮਹਾਰਾਜ ਉਹਨਾਂ ਦਾ ਬਣਿਆ ਹੋਇਆ ਸੀ। ਮੈਂ ਇੱਕ ਗੱਲ ਸਪੈਸ਼ਲ ਕਰਨੀ ਚਾਹੁੰਦਾ, ਹੋ ਸਕਦਾ ਮੈਂ ਗਲਤ ਵੀ ਹੋਵਾਂ, ਪਰ ਮੈਨੂੰ ਇੱਥੋਂ ਇਹ ਤਾਂ ਪਤਾ ਲੱਗਦਾ ਕਿ ਸਾਡੇ ਮਹਾਂਪੁਰਸ਼ਾਂ ਨੂੰ ਜਿਹੜੇ ਹਨਾ ਡੇਰੇ ਆ ਉਹ ਬਾਹਰ ਬਣਾਉਣੇ ਪੈਂਦੇ ਸੀਗੇ, ਕਿਉਂਕਿ ਡੇਰਾ ਰਹੀਮਪੁਰ ਸੰਤ ਪ੍ਰਗਟ ਨਾਥ ਜੀ ਹੁੰਦਾ, ਉਹ ਵੀ ਨਹਿਰ ਦੇ ਕੰਢੇ ਤੇ ਹੀ ਹੈ ਨਾ, ਤੇ ਜਿਹੜਾ ਵਾਲਮੀਕੀ ਤੀਰਥ ਉਹ ਵੀ ਉਹ ਆਪਣਾ ਨਾਲਾ ਨੂੰ ਟੱਪ ਕੇ ਪਰਲੇ ਪਾਸੇ ਆ। ਭਾਵ ਸਾਡੇ ਮਹਾਂਪੁਰਸ਼ਾਂ ਨੇ ਕਿੰਨੀਆਂ ਕੁਰਬਾਨੀਆਂ ਕੀਤੀਆਂ ਹੋਣਗੀਆਂ। ਅੱਜ ਉਹਨਾਂ ਡੇਰਿਆਂ ਤੇ ਬਿਲਡਿੰਗਾਂ ਬੜੀਆਂ ਸੋਹਣੀਆਂ ਬਣੀਆਂ ਹੋਈਆਂ, ਪਰ ਜਦੋਂ ਸਾਡੇ ਮਹਾਂਪੁਰਸ਼ ਵੱਡੇ ਰਹਿੰਦੇ ਹੋਣਗੇ ਤੇ ਉਦੋਂ ਪਤਾ ਲੱਗਾ ਵੀ ਉੱਥੋਂ ਇਕੱਲੇ ਹੀ ਉਹਨਾਂ ਨੇ ਬੰਦਗੀ ਕੀਤੀ ਆ, ਕਿੰਨੇ ਕਸ਼ਟ ਝੱਲੇ ਹੋਣਗੇ, ਰੋਟੀ ਪਾਣੀ ਤੋਂ ਵੀ ਬਿਨਾਂ ਉਹਨਾਂ ਨੇ ਰਹਿ ਕੇ ਉੱਥੇ ਗੁਜ਼ਾਰਾ ਕੀਤਾ, ਭੁੱਖੇ ਪਿਆਸੇ ਰਹਿ ਕੇ। ਤੇ ਸਾਧ ਸੰਗਤ ਜੀ, ਅੱਜ ਪ੍ਰਮਾਤਮਾ ਨੇ ਕਿਰਪਾ ਕੀਤੀ, ਅੱਜ ਤੇ ਆਪਾਂ ਬਹੁਤ ਜ਼ਿਆਦਾ ਵਧੀਆ ਹਾਲਾਤਾਂ ਵਿੱਚ ਆ। ਅੱਜ ਸਾਡਾ ਫਰਜ਼ ਬਣਦਾ ਅਸੀਂ ਆਪਣੇ ਡੇਰਿਆਂ ਨੂੰ ਸਾਂਭੀਏ, ਆਪਣੀ ਹਿਸਟਰੀ ਨੂੰ ਸਾਂਭੀਏ, ਆਪਣੇ ਮਹਾਂਪੁਰਸ਼ਾਂ ਨੂੰ ਸਾਂਭੀਏ। ਤੁਸੀਂ ਸਾਧ ਸੰਗਤ ਜੀ ਜਦੋਂ ਵੀ ਛੁੱਟੀ ਜਾਣਾ, ਆਪਣੇ ਆਪਣੇ ਡੇਰਿਆਂ ਵਿੱਚ ਜ਼ਰੂਰ ਜਾ ਕੇ ਆਇਆ ਕਰੋ। ਜਿੱਥੇ ਆਪਾਂ ਪਹਾੜਾਂ ਨੂੰ ਜਾਂਦੇ ਆ, ਉਹ ਵਿੰਗੇ ਟੇਢੇ ਰਾਹਾਂ ਵਿੱਚ ਦੀ ਹਨਾ, ਤੇ ਆਪਣੇ ਡੇਰਿਆਂ ਨੂੰ ਸਿੱਧਾ ਹੀ ਰਾਹ ਜਾਂਦਾ, ਭਾਵੇਂ ਬੱਸੇ ਜਾਓ ਭਾਵੇਂ ਮੋਟਰਸਾਈਕਲ ਤੇ ਜਾਓ, ਪਰ ਆਪਣੇ ਧਰਮ ਦੇ ਜਿੰਨੇ ਵੀ ਡੇਰੇ ਬਣੇ ਹੋਏ ਆ, ਧਾਰਮਿਕ ਸਥਾਨ ਆ, ਉਹਨਾਂ ਤੇ ਜ਼ਰੂਰ ਜਾਇਆ ਕਰੋ। ਤਾਂ ਹੀ ਆਪਾਂ ਆਪਣੇ ਬੱਚਿਆਂ ਨੂੰ ਜੋੜ ਸਕਦੇ ਹਾਂ ਤੇ ਤਾਂ ਹੀ ਸਾਡਾ ਆਪਣਾ ਜਿਹੜਾ ਵਾ ਸਾਰਾ ਜੀਵਨ ਉਹ ਸਫਲਾ ਹੋ ਸਕਦਾ। ਸੋ ਗੱਲ ਕਰਦੇ ਹਾਂ, ਕੋਈ ਗੱਲ ਗਲਤ ਕੀਤੀ ਗਈ ਹੋਵੇ ਤਾਂ ਉਹਦੀ ਮਾਫੀ ਚਾਹੁੰਦਾ। ਆਓ ਆਪਾਂ ਏਕੇ ਦਾ ਸਬੂਤ ਦਈਏ, ਰਲ ਮਿਲ ਕੇ ਆਪਾਂ ਪਰਮਾਤਮਾ ਦੇ ਨਾਮ ਨਾਲ ਜੁੜਿਆ ਕਰੀਏ, ਇਹਦੇ ਨਾਲ ਹੀ ਬੇੜਾ ਜਿਹੜਾ ਉਹ ਪਾਰ ਲੱਗਣਾ। ਜੋ ਬੋਲੇ ਸੋ ਨਿਰਭੈ,
ਗੁਰਦਾਸ ਮਹਾਰਾਜ ਕੀ ਜੈ।
ਜੋ ਬੋਲੇ ਸੋ ਨਿਰਭੈ।
ਵਾਲਮੀਕ ਮਹਾਰਾਜ ਕੀ ਜੈ।
ਜੈ ਵਾਲਮੀਕੀ, ਜੈ ਗੁਰਦੇਵ, ਜੈ ਭੀਮ, ਜੈ ਭੀਮ, ਜੈ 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 ਭੀਮ। ਸਾਧ ਸੰਗਤ ਜੀ, ਸਾਨੂੰ ਪਤਾ ਹੋਣਾ ਚਾਹੀਦਾ ਜੈ ਭੀਮ ਛੋਟਾ ਨਾਮ ਨਹੀਂ ਹੈ, ਬਹੁਤ ਵੱਡੀ ਤਾਕਤ ਹੈ। ਤੇ ਭੀਮ ਰਾਓ ਅੰਬੇਡਕਰ ਸਾਹਿਬ ਦੀ ਵਜ੍ਹਾ ਨਾਲ ਹੀ ਆਪਾਂ ਨੂੰ ਅੱਜ ਜਿਹੜੇ ਸਾਹ ਉਹ ਸੌਖੇ ਆਉਂਦੇ ਆ। ਉਹਦਾ ਨਾਮ ਤੇ ਹਿਸਟਰੀ ਜ਼ਰੂਰ ਯਾਦ ਰੱਖਿਆ ਕਰੋ। ਸੋ ਜੈ ਗੁਰਦੇਵ, ਜੈ ਭੀਮ, ਜੈ ਵਾਲਮੀਕੀ, ਹਰ ਹਰ ਵਾਲਮੀਕੀ।